ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, Donald Trump ਦੀ ਸਰਕਾਰ ਨੇ ਇੱਕ ਨਵਾਂ ਐਲਾਨ ਕਰ ਦਿੱਤਾ ਹੈ। ਭਾਰਤੀ ਸਟੂਡੈਂਟਾਂ ਨੂੰ ਈਮੇਲਾਂ ਭੇਜੀਆਂ ਜਾ ਰਹੀਆਂ ਨੇ। ਦੂਸਰੇ ਪਾਸੇ Italy ਦੇ ਵਿੱਚ ਵੀ ਸਿੱਖਾਂ ਨੇ ਇਤਿਹਾਸ ਰਚਿਆ ਹੈ। SGPC ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਅਮਿਤ ਸ਼ਾਹ ਨੂੰ ਕੀ ਇੱਥੇ ਕਹਿ ਦਿੱਤਾ। ਗੁਰਿੰਦਰਵੀਰ ਸਿੰਘ ਜੀ, ਜਿਨ੍ਹਾਂ ਨੇ ਦੌੜ ਦੇ ਵਿੱਚ ਸਾਰਿਆਂ ਤੋਂ ਪਹਿਲਾ ਸਥਾਨ ਹਾਸਲ ਕੀਤਾ ਔਰ ਭਾਰਤ ਦੇ ਮਿਲਖਾ ਸਿੰਘ ਬਣ ਚੁੱਕੇ ਨੇ। Tesla company ਨੂੰ ਲੈ ਕੇ ਅਮਰੀਕਾ ਦੀਆਂ ਸੜਕਾਂ ਦੇ ਉੱਤੇ ਲੋਕ ਉਤਰ ਆਏ ਨੇ। ਐਕਸ ਪਲੇਟਫਾਰਮ ਹੈ ਟਵਿੱਟਰ, ਉਸ ਨੂੰ ਵੀ ਵੇਚ ਦਿੱਤਾ ਗਿਆ ਹੈ। ਤਿੰਨ ਜਾਂ ਚਾਰ ਵਾਰ ਪੈਸੇ ਕਢਵਾ ਸਕਦੇ ਜੇ ATM ਦੇ ਵਿੱਚੋਂ। ਅਗਰ ਤੁਸੀਂ ਉਸ ਤੋਂ ਜ਼ਿਆਦਾ ਵਾਰ ਤੋਂ ATM ਦੇ ਵਿੱਚੋਂ ਪੈਸੇ ਕਢਵਾਉਂਦੇ ਹੋ ਤਾਂ ਉਸ ਦੇ ਉੱਤੇ ਕਿੰਨਾ ਹਰਜਾਨਾ ਤੁਹਾਨੂੰ ਭਰਨਾ ਪਵੇਗਾ। ਤਾਂ ਕੈਨੇਡਾ ਦੇ ਵਿੱਚ ਵੀ ਸਿੱਖਾਂ ਨੇ ਇਤਿਹਾਸ ਰਚਿਆ ਹੈ। ਸਾਰੀ ਜਾਣਕਾਰੀ ਅੱਜ ਦੇ ਇਸ ਵੀਡੀਓ ਦੇ ਵਿੱਚ ਤੁਹਾਨੂੰ ਦਿੱਤੀ ਜਾਊਗੀ। ਸੋ ਇਸ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਓ। ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਵੀ ਦੇਖੋ। ਦੋਸਤੋ, ਆਓ ਹੁਣ ਤੁਹਾਨੂੰ ਸਾਰੇ ਤੋਂ ਪਹਿਲੀ ਖਬਰ ਦੱਸਦੇ ਹਾਂ ਗੁਰਿੰਦਰਵੀਰ ਸਿੰਘ ਨਾਂ ਦੇ ਦੌੜਾਕ ਦੀ। ਗੁਰਿੰਦਰਵੀਰ ਸਿੰਘ ਖਿਡਾਰੀ ਨੇ ਜੋ ਕਿ ਪੰਜਾਬ ਦੇ ਨੇ। ਪੰਜਾਬ ਦੇ ਇਸ ਖਿਡਾਰੀ ਨੇ ਪਹਿਲਾਂ ਇਡਲੀ ਖਾ ਕੇ ਵੀ ਵਿਸ਼ਵ ਇਤਿਹਾਸ ਰਚਿਆ ਸੀਗਾ, ਵਰਲਡ ਰਿਕਾਰਡ ਬਣਾਇਆ ਸੀ। ਪਰ ਇਸ ਵਾਰ ਇਹਨਾਂ ਨੇ ਫਿਰ ਤੋਂ ਭਾਰਤ ਦੇ ਵਿੱਚ ਹੀ ਬੈਂਗਲੁਰੂ ਦੇ ਵਿੱਚ ਪਿਛਲੇ ਦਿਨ ਖੇਡਾਂ ਹੋਈਆਂ ਸੀ, ਤਾਂ ਉੱਥੇ ਸ਼ੁੱਕਰਵਾਰ ਨੂੰ ਇਹਨਾਂ ਨੇ 10.20 ਸੈਕਿੰਡ ਦੇ ਵਿੱਚ 100 ਮੀਟਰ ਦੀ ਦੌੜ ਨੂੰ ਪਾਰ ਕਰਕੇ ਇਹ ਇਤਿਹਾਸ, ਇਹ ਤਮਗਾ, ਇਹ ਰਿਕਾਰਡ ਆਪਣੇ ਨਾਂ ਕਰ ਲਿਆ। ਇਸ ਤੋਂ ਪਹਿਲਾਂ ਇਹ ਜਿਹੜਾ ਤਮਗਾ ਰਿਕਾਰਡ ਸੀ, ਇਹਨਾਂ ਦੇ ਹੀ ਨਾਮ ਸੀ। ਇਹਨਾਂ ਨੇ ਆਪਣੇ ਹੀ ਨਿੱਜੀ ਰਿਕਾਰਡ ਨੂੰ ਫੇਰ ਤੋਂ ਤੋੜ ਦਿੱਤਾ ਅਤੇ ਵਿਸ਼ਵ ਇਤਿਹਾਸ ਰਚ ਦਿੱਤਾ ਇੱਥੇ। ਇਸ ਵਾਰ ਇਹਨਾਂ ਨੇ 10.20 ਸੈਕਿੰਡ ਦੇ ਵਿੱਚ ਇਹ 100 ਮੀਟਰ ਦੀ ਦੌੜ ਪੂਰੀ ਕੀਤੀ ਸੀ। ਇਸ ਤੋਂ ਪਹਿਲਾਂ ਇਹਨਾਂ ਨੇ 10.30 ਸੈਕਿੰਡ ਦੇ ਵਿੱਚ ਇਹੀ ਜਿਹੜੀ 100 ਮੀਟਰ ਦੀ ਦੌੜ ਸੀ, ਉਹ ਪੂਰੀ ਕੀਤੀ ਸੀ। ਗੁਰਿੰਦਰਵੀਰ ਸਿੰਘ ਅੱਜ ਦੀ ਤਰੀਕ ਦੇ ਵਿੱਚ ਪੰਜਾਬ ਦਾ ਇੱਕ ਹੀਰਾ ਹੈ। ਇਹ ਹੀਰਾ ਉਹੀ ਹੀਰਾ ਹੈ ਜਿਸ ਨੇ ਇਡਲੀ ਖਾ ਕੇ ਇਤਿਹਾਸ ਰਚਿਆ ਸੀ ਅਤੇ 100 ਮੀਟਰ ਦੀ ਦੌੜ ਨੂੰ ਤਕਰੀਬਨ ਸਾਰਿਆਂ ਤੋਂ ਪਹਿਲਾਂ ਤੇਜ਼ ਸਪੀਡ ਦੇ ਵਿੱਚ ਪਾਰ ਕੀਤਾ ਸੀ, ਪਰ ਉਦੋਂ ਵੀ ਪੰਜਾਬ ਸਰਕਾਰ ਨੇ ਇਹਨਾਂ ਦਾ ਸਨਮਾਨ ਨਹੀਂ ਕੀਤਾ ਸੀ। ਇਸ ਵਾਸਤੇ ਅੱਜ ਦੀ ਤਰੀਕ ਦੇ ਵਿੱਚ ਭਗਵੰਤ ਮਾਨ, ਜੋ ਕਿ ਪੰਜਾਬ ਦੇ ਮੁੱਖ ਮੰਤਰੀ ਨੇ, ਇਹਨਾਂ ਨੇ ਟਵਿੱਟਰ ਦੇ ਉੱਤੇ ਇਸ ਵਾਸਤੇ ਇੱਕ ਪੋਸਟ ਸ਼ੇਅਰ ਕੀਤੀ ਹੈ। ਗੁਰਿੰਦਰਵੀਰ ਸਿੰਘ ਨੇ ਪਿਛਲੇ ਸਮੇਂ ਦੱਸਿਆ ਸੀ ਕਿ ਉਹਨਾਂ ਨੇ ਪੰਜਾਬ ਨੂੰ ਛੱਡ ਕੇ ਮੁੰਬਈ ਦੇ ਵਿੱਚ ਰਹਿ ਕੇ ਖੇਡ ਨੂੰ ਖੇਡਣਾ ਸ਼ੁਰੂ ਕੀਤਾ ਹੈ, ਕਿਉਂਕਿ ਪੰਜਾਬ ਦੇ ਵਿੱਚ ਖਿਡਾਰੀਆਂ ਨੂੰ ਕੇਵਲ 140 ਰੁਪਏ ਦੀ ਰੋਜ਼ਾਨਾ ਡਾਈਟ ਦਿੱਤੀ ਜਾਂਦੀ ਹੈ। ਇਸ ਤੋਂ ਪਹਿਲਾਂ ਗੁਰਿੰਦਰਵੀਰ ਸਿੰਘ ਜੀ ਨੂੰ ਇੱਕ ਵਾਰ ਤਾਂ ਬੂਟਾਂ ਵਾਸਤੇ ਵੀ ਪੈਸੇ ਚਾਹੀਦੇ ਸੀ ਔਰ ਉਸ ਵਾਸਤੇ ਉਹਨਾਂ ਨੂੰ ਰਿਸ਼ਤੇਦਾਰਾਂ ਦੇ ਕੋਲੋਂ ਪੈਸੇ ਮੰਗਣੇ ਪਏ ਸੀਗੇ। ਆਪਣੀ ਦੂਜੀ ਖਬਰ ਆਉਂਦੀ ਹੈ ਯੂਰਪ ਦੇ ਵਿੱਚ ਸਿੱਖਾਂ ਨੇ ਜੋ ਇਤਿਹਾਸ ਰਚਿਆ ਹੈ। ਯੂਰਪ ਦੇ ਵਿੱਚ ਕਹਿ ਦਈਏ ਜਾਂ Italy ਦੇ ਵਿੱਚ ਇੰਦਰਪ੍ਰੀਤ ਸਿੰਘ ਨੇ ਉੱਥੋਂ ਦੀ ਯੂਨੀਵਰਸਿਟੀ ਦੇ ਵਿੱਚ ਇੱਕ ਐਗਜ਼ਾਮ ਦਿੱਤਾ। ਸਿੱਖ ਨੌਜਵਾਨ ਨੇ ਇੰਦਰਪ੍ਰੀਤ ਸਿੰਘ, ਇਹਨਾਂ ਨੇ ਆਪਣੇ ਥੀਸਿਸ ਲਿਖਣ ਲਈ ਵਿਸ਼ਾ ਯੂਰਪ ਦੇ ਵਿੱਚ ਧਾਰਮਿਕ ਆਜ਼ਾਦੀ ਕਾਨੂੰਨ ਅਧੀਨ ਸਿੱਖ ਧਰਮ ਅਤੇ ਕਿਰਪਾਨ ਨੂੰ ਚੁਣਿਆ ਸੀਗਾ। ਮਤਲਬ ਕਿ Italy ਦੇ ਵਿੱਚ ਇਹਨਾਂ ਨੂੰ ਇੱਕ ਥੀਸਿਸ ਲਿਖਣ ਵਾਸਤੇ ਕਿਹਾ ਗਿਆ ਤਾਂ ਜਿਸ ਦੇ ਵਿੱਚ ਇਹਨਾਂ ਨੇ ਧਾਰਮਿਕ ਆਜ਼ਾਦੀ ਨੂੰ ਚੁਣਿਆ। ਧਾਰਮਿਕ ਆਜ਼ਾਦੀ ਦੇ ਵਿੱਚ ਇਹਨਾਂ ਨੇ ਸਿੱਖ ਧਰਮ ਅਤੇ ਕਿਰਪਾਨ ਨੂੰ ਚੁਣਿਆ, ਜਿਸ ਤੋਂ ਬਾਅਦ ਕਾਨੂੰਨ ਦੀ ਪੜ੍ਹਾਈ ਕਰਨ ਵਾਲੇ ਵਿਦਿਆਰਥੀਆਂ ਲਈ ਇੱਕ ਸਬੂਤ, ਇੱਕ ਹਵਾਲਾ ਬਣ ਗਿਆ। ਕਾਨੂੰਨੀ ਪ੍ਰੋਫੈਸਰਾਂ ਦੀ ਟੀਮ ਵੱਲੋਂ ਮੌਕੇ ਤੇ ਕਈ ਸਵਾਲ ਜਵਾਬ ਇੱਥੇ ਇੰਦਰਪ੍ਰੀਤ ਵੀਰ ਦੇ ਨਾਲ ਕੀਤੇ ਗਏ, ਜਿਸ ਤੋਂ ਬਾਅਦ ਉਹਨਾਂ ਨੇ ਸਾਰੇ ਹੀ ਜਵਾਬ ਇਹਨਾਂ ਦੇ ਸਹੀ ਪਾਏ ਅਤੇ ਇਹਨਾਂ ਨੂੰ 110 ਦੇ ਵਿੱਚੋਂ 84 ਅੰਕ ਵੀ ਮਿਲੇ, ਜਿਸ ਤੋਂ ਬਾਅਦ ਇਹਨਾਂ ਦਾ ਮਾਣ ਸਨਮਾਨ ਉੱਥੇ ਕੀਤਾ ਗਿਆ ਅਤੇ ਇਹਨਾਂ ਨੂੰ ਉੱਥੇ ਸਨਮਾਨਿਤ ਵੀ ਕੀਤਾ ਗਿਆ। ਇਸ ਤੋਂ ਇਲਾਵਾ ਕੈਨੇਡਾ ਦਾ ਵੀ ਇੱਕ ਨਵਾਂ ਨਾਮ ਸਾਹਮਣੇ ਆਉਂਦਾ ਹੈ। ਕੈਨੇਡਾ ਦੇ ਵਿੱਚ ਵੀ ਆਪਣੇ ਸਿੱਖ ਵੀਰਾਂ ਨੇ ਸਨਮਾਨ ਹਾਸਲ ਕੀਤਾ ਹੈ। ਸਰਦਾਰ ਨੇ ਕੈਨੇਡਾ ਵਿੱਚ ਸਿੱਖ ਭਾਈਚਾਰੇ ਦਾ ਮਾਣ ਵਧਾਇਆ। ਦਸ਼ਮੇਸ਼ ਸਕੂਲ ਵਿਨੀਪੈਗ ਦੇ ਫਾਊਂਡਰ ਸਰਦਾਰ ਮਨਿੰਦਰ ਸਿੰਘ ਚਹਿਲ ਨੂੰ ਕਿੰਗ ਚਾਰਲਸ 3 ਕੋਰੋਨੇਸ਼ਨ ਮੈਡਲ ਦੇ ਨਾਲ ਸਨਮਾਨਿਤ ਕੀਤਾ ਗਿਆ ਹੈ। ਇਹਨਾਂ ਦਾ ਸਕੂਲ ਹੈ ਔਰ ਉੱਥੇ ਵਿੱਚ ਉਸ ਦੇ ਇਹ ਫਾਊਂਡਰ ਨੇ। ਹੁਣ ਇਸ ਤੋਂ ਬਾਅਦ ਦੋਸਤੋ, ਆਪਾਂ ਅਗਲੀ ਖਬਰ ਦੱਸਦੇ ਹਾਂ ਤੁਹਾਨੂੰ ATM ਦੇ ਨਾਲ ਜੁੜੀ ਹੋਈ। ਜੇ ਤੁਸੀਂ ATM ਦੇ ਉੱਤੋਂ ਮਹੀਨੇ ਦੇ ਵਿੱਚ 4 ਵਾਰ ਤੋਂ ਵੱਧ ਪੈਸੇ ਕਢਾਉਂਦੇ ਜੇ, ਉੱਥੇ ਚਾਰਜਸ ਪੈਂਦੇ ਸੀਗੇ। ਹੁਣ ਇਸ ਦੀ ਜਿਹੜੀ ਲਿਮਿਟ ਹੈ ਉਸ ਨੂੰ ਰਿਵਾਈਜ਼ ਕੀਤਾ ਗਿਆ ਔਰ ਇੱਥੇ ਜਿਹੜੇ ਨਵੇਂ ਨਿਯਮ ਸਾਹਮਣੇ ਆ ਚੁੱਕੇ ਨੇ, ਇਹਨਾਂ ਦੇ ਵਿੱਚ ਤੁਹਾਨੂੰ 23 ਰੁਪਏ ਹੁਣ ਤੋਂ ਜੇ ਤੁਸੀਂ ਪੈਸੇ ਕਢਾਉਂਦੇ ਜੇ ਤਾਂ ਤੁਹਾਨੂੰ 23 ਰੁਪਏ ਉਸ ਦੇ ਉੱਤੇ ਦੇਣੇ ਪੈਣਗੇ। ਟਰੰਪ ਸਰਕਾਰ ਨੇ ਭਾਰਤ ਦੇ ਨਾਗਰਿਕਾਂ ਲਈ ਇੱਕ ਨਵੀਂ ਖਬਰ, ਨਵਾਂ ਝਟਕਾ ਭਾਰਤ ਦੇ ਨਾਗਰਿਕਾਂ ਨੂੰ ਦੇ ਦਿੱਤਾ ਹੈ। ਅਮਰੀਕਾ ਦੇ ਵਿੱਚ ਗਏ ਹੋਏ ਨੇ, ਪੜ੍ਹਾਈ ਕਰਦੇ ਨੇ ਬੱਚੇ, ਉਹਨਾਂ ਨੂੰ ਵੀ ਉੱਥੇ ਈਮੇਲਾਂ ਆਉਣੀਆਂ ਸ਼ੁਰੂ ਹੋ ਗਈਆਂ ਨੇ। ਡਿਪਾਰਟਮੈਂਟ ਆਫ ਸਟੇਟ ਦੇ ਵੱਲੋਂ, DOS ਵੱਲੋਂ ਅਮਰੀਕਾ ਦੇ ਵਿੱਚ ਈਮੇਲ ਆਉਣੀ ਸ਼ੁਰੂ ਹੋ ਚੁੱਕੀ ਹੈ, ਜਿਸ ਦੇ ਵਿੱਚ ਲਿਖਿਆ ਹੋਇਆ ਕਿ ਜਿਹੜੇ ਜਿਹੜੇ ਭਾਰਤੀ ਸਟੂਡੈਂਟ ਹੋਣ ਜਾਂ ਕਿਸੇ ਵੀ ਕਿਸੇ ਹੋਰ ਦੇਸ਼ ਦੇ ਨਾਲ ਸੰਬੰਧਿਤ ਸਟੂਡੈਂਟ ਹੋਣ, ਅਮਰੀਕਾ ਦੇ ਵਿੱਚ ਰਹਿੰਦੇ ਨੇ ਔਰ ਅਮਰੀਕਾ ਦੇ ਵਿਰੁੱਧ ਜਿਹੜੀਆਂ ਪੋਸਟਾਂ ਸੋਸ਼ਲ ਮੀਡੀਆ ਦੇ ਉੱਤੇ ਸ਼ੇਅਰ ਕੀਤੀਆਂ ਜਾਂਦੀਆਂ ਨੇ, ਜਿਹੜੇ ਉਹਨਾਂ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਕਰਦੇ ਨੇ, ਤਾਂ ਉਹਨਾਂ ਲੋਕਾਂ ਨੂੰ ਇਹ ਈਮੇਲ ਭੇਜੀ ਗਈ ਕਿ ਤੁਸੀਂ ਸਾਡੇ ਦੇਸ਼ ਨੂੰ ਹੁਣੇ ਦੇ ਹੁਣੇ ਛੱਡ ਜਾਓ, ਨਹੀਂ ਤਾਂ ਤੁਹਾਨੂੰ ਜ਼ਬਰਦਸਤੀ ਫੜਨਗੇ ਔਰ ਤੁਹਾਡੇ ਦੇਸ਼ ਡਿਪੋਰਟ ਕਰਨਗੇ। ਇਸ ਲਈ ਇਸ ਤੋਂ ਚੰਗਾ ਹੈ ਕਿ ਤੁਸੀਂ ਆਪਣੇ ਆਪ ਹੀ ਇਹ ਈਮੇਲ ਪੜ੍ਹੋ ਅਤੇ ਇਸ ਤੋਂ ਬਾਅਦ ਆਪਣੇ ਦੇਸ਼ ਨੂੰ ਡਿਪੋਰਟ ਹੋ ਜਾਵੋ। ਇਸੇ ਦੇ ਨਾਲ ਤੁਹਾਨੂੰ ਇੱਕ ਵੱਡੀ ਖਬਰ ਦੱਸਦੇ ਹਾਂ। ਅਮਰੀਕਾ ਦੇ ਵਿੱਚ ਨਿਖਿਲ ਗੁਪਤਾ ਵਾਲਾ Pannu ਵਾਲਾ ਮਸਲਾ ਤੁਸੀਂ ਜਾਣਦੇ ਹੋ। Pannu ਮਾਮਲੇ ਦੇ ਵਿੱਚ ਹੁਣ ਇੱਕ ਨਵੀਂ ਅਪਡੇਟ ਆਈ ਹੈ। Pannu ਮਾਮਲੇ ਦੇ ਵਿੱਚ ਤਕਰੀਬਨ 2 ਦਿਨ ਪਹਿਲਾਂ ਅਮਰੀਕਾ ਦੇ ਵਿੱਚ ਸੁਣਵਾਈ ਹੋਣੀ ਸੀਗੀ, ਪਰ ਉੱਥੇ ਹੀ ਨਿਖਿਲ ਗੁਪਤਾ ਦੇ ਵਕੀਲ ਨੇ ਕਹਿ ਦਿੱਤਾ ਕਿ ਉਹਨਾਂ ਨੂੰ ਥੋੜਾ ਜਿਹਾ ਹੋਰ ਸਮਾਂ ਦਿੱਤਾ ਜਾਵੇ। ਕਿਉਂ ਦਿੱਤਾ ਜਾਵੇ? ਕਿਉਂਕਿ ਉਹਨਾਂ ਨੇ ਸਮਾਂ ਮੰਗ ਲਿਆ, ਸ਼ਾਇਦ ਉਹਨਾਂ ਦੀ ਭਾਰਤ ਸਰਕਾਰ ਦੇ ਨਾਲ ਕੋਈ ਡੀਲ ਚੱਲ ਰਹੀ ਹੈ, ਜਿਸ ਤੋਂ ਬਾਅਦ ਪਤਾ ਲੱਗੂਗਾ ਕਿ ਕੀ ਡੀਲ ਹੋਈ ਹੈ। ਪਰ ਅਮਰੀਕਾ ਦੀ ਕੋਰਟ ਨੇ ਨਿਖਿਲ ਗੁਪਤਾ ਦੇ ਮਾਮਲੇ ਦੇ ਵਿੱਚ ਨਿਖਿਲ ਗੁਪਤਾ ਦੇ ਵਕੀਲਾਂ ਨੂੰ 6 ਮਹੀਨੇ ਦਾ ਸਮਾਂ ਦੇ ਦਿੱਤਾ ਹੈ। ਹੁਣ ਤੁਸੀਂ ਕੀ ਕਹਿਣਾ ਚਾਹੋਗੇ ਇਸ ਮਸਲੇ ਦੇ ਉੱਤੇ? ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਦੱਸੋ ਕਿ ਨਿਖਿਲ ਗੁਪਤਾ ਨੂੰ ਸਜ਼ਾ ਹੋਊਗੀ ਜਾਂ ਭਾਰਤ ਸਰਕਾਰ ਨਿਖਿਲ ਗੁਪਤਾ ਨੂੰ ਬਚਾ ਲਊਗੀ? ਕਿ ਕੈਨੇਡਾ ਦੇ ਵਿੱਚ ਜੋ ਭਾਈ ਹਰਦੀਪ ਸਿੰਘ ਨਿੱਜਰ ਦਾ ਕਤਲ ਹੋਇਆ ਸੀਗਾ, ਉਸ ਮਸਲੇ ਦੇ ਵਿੱਚ ਦੋਸ਼ੀਆਂ ਨੂੰ ਸਜ਼ਾ ਹੋਊਗੀ ਜਾਂ Pannu ਦੇ ਉੱਤੇ ਹਮਲਾ ਕਰਨ ਦੀ ਸਾਜ਼ਿਸ਼ ਦੇ ਵਿੱਚ ਜਿਹੜਾ ਭਾਰਤੀ ਏਜੰਸੀ ਰੌ ਵਾਲਾ, ਇਸ ਨੂੰ ਇਹ ਬਚ ਜਾਊਗਾ ਜਾਂ ਇਸ ਨੂੰ ਸਜ਼ਾ ਹੋਊਗੀ? ਦੋਸਤੋ, ਇਸ ਤੋਂ ਬਾਅਦ ਹੁਣ ਆਪਾਂ ਤੁਹਾਨੂੰ SGPC ਦੀ ਖਬਰ ਦੱਸਦੇ ਹਾਂ। SGPC ਯਾਨੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਇਸ ਕਮੇਟੀ ਨੂੰ ਸਿੱਖ ਕੌਮ ਨੂੰ ਅੱਗੇ ਵਧਾਉਣ ਵਾਸਤੇ, ਸਿੱਖੀ ਦਾ ਪ੍ਰਚਾਰ ਕਰਨ ਵਾਸਤੇ ਬਣਾਇਆ ਗਿਆ ਸੀਗਾ। ਇਹ ਹੋਂਦ ਦੇ ਵਿੱਚ ਉਦੋਂ ਆਈ ਸੀ ਜਦੋਂ ਗੁਰਦੁਆਰਿਆਂ ਦੀ ਸਾਂਭ ਸੰਭਾਲ ਦਾ ਮਸਲਾ ਛਿੜਿਆ ਸੀ। ਪਰ ਅੱਜ ਦੀ ਤਰੀਕ ਦੇ ਵਿੱਚ ਜਿਹੜੇ ਇਹਨਾਂ ਦੇ ਲੀਡਰ ਨੇ ਔਰ ਇਹਨਾਂ ਦੇ ਜਨਰਲ ਸਕੱਤਰ ਨੇ, ਅੱਜ ਉਹ ਆਪ ਦੇ ਪਰਿਵਾਰ ਦੇ ਵਿੱਚ ਹੀ ਸਿੱਖੀ ਨੂੰ ਨਹੀਂ ਅਪਣਾ ਸਕੇ। ਇੱਥੇ ਇੱਕ ਛੋਟੀ ਜਿਹੀ ਪੋਸਟ ਹੈ, ਸੋਸ਼ਲ ਮੀਡੀਆ ਦੇ ਉੱਤੇ ਸ਼ੇਅਰ ਕੀਤੀ ਗਈ ਹੈ ਔਰ ਇਸ ਪੋਸਟ ਨੂੰ ਸ਼ੇਅਰ ਕਰਨ ਵਾਲੇ ਨੇ ਕਰਨੈਲ ਸਿੰਘ ਪੰਜੌਲੀ। ਇਹਨਾਂ ਨੇ ਲਿਖਿਆ ਕਿ ਮੈਂ ਪਿਛਲੇ ਦਿਨੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇੱਕ ਮੈਂਬਰ ਦੇ ਬੇਟੇ ਦੇ ਆਨੰਦ ਕਾਰਜਾਂ ਉੱਤੇ ਗਿਆ। ਜਦੋਂ ਮੈਂ ਬੇਟੇ ਨੂੰ ਦੇਖਿਆ ਤਾਂ ਉਸਨੇ ਰੋਮਾਂ ਦੀ ਬੇਅਦਬੀ ਕੀਤੀ ਹੋਈ ਸੀ। ਜਦੋਂ ਮੈਂ ਉਸਦੇ ਦੂਸਰੇ ਬੇਟੇ ਨੂੰ ਦੇਖਿਆ, ਆਨੰਦ ਕਾਰਜ ਤੋਂ ਬਾਅਦ ਦਰਬਾਰ ਸਾਹਿਬ ਦੇ ਰਾਗੀ ਸਿੰਘਾਂ ਨੇ ਆਨੰਦ ਕਾਰਜ ਕਰਵਾਏ ਅਤੇ ਅਰਦਾਸ ਇੱਕ ਹੈੱਡ ਗ੍ਰੰਥੀ ਸਾਹਿਬ ਨੇ ਕਰਵਾਈ ਸੀ।
ਪਰ ਜਦੋਂ ਮੈਂ ਉਸਦੇ ਦੂਸਰੇ ਬੇਟੇ ਵੱਲ ਵੇਖਿਆ ਤਾਂ ਉਸਦਾ ਦੂਸਰਾ ਬੇਟਾ ਵੀ ਉਸ ਤੋਂ ਪਿੱਛੇ ਬੈਠਾ ਸੀ ਔਰ ਉਸਨੇ ਵੀ ਕੇਸਾਂ ਦੀ ਬੇਅਦਬੀ ਕੀਤੀ ਸੀ। ਹੁਣ ਤੁਹਾਨੂੰ ਇਸ ਤੋਂ ਬਾਅਦ ਮੱਧ ਪ੍ਰਦੇਸ਼ ਦੀ ਇੱਕ ਵੱਡੀ ਖਬਰ ਦੱਸਦੇ ਹਾਂ। ਮੱਧ ਪ੍ਰਦੇਸ਼ ਤੋਂ 100 ਵਣਜਾਰੇ ਸਿੱਖਾਂ ਨੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਪਹੁੰਚ ਕੇ ਅੰਮ੍ਰਿਤ ਛਕ ਲਿਆ ਹੈ। ਇਸ ਦਾ ਇੱਕ ਛੋਟਾ ਜਿਹਾ ਵੀਡੀਓ ਵੀ ਤੁਹਾਨੂੰ ਦਿਖਾਵਾਂਗੇ। ਪਰ ਸਰਦਾਰ ਭਗਵਾਨ ਸਿੰਘ ਖੋਜੀ, ਜੋ ਕਿ ਸਿੱਖ ਧਰਮ ਵਾਸਤੇ ਲੰਮੇ ਸਮੇਂ ਤੋਂ ਆਪਣੀਆਂ ਸੇਵਾਵਾਂ ਦੇ ਰਹੇ ਨੇ, ਇਹਨਾਂ ਨੇ ਮੱਧ ਪ੍ਰਦੇਸ਼ ਦੇ ਵਿੱਚ ਬਹੁਤ ਸਾਰਾ ਕੰਮ ਕੀਤਾ। ਸਿਕਲੀਗਰ ਸਿੱਖਾਂ ਦੇ ਨਾਲ, ਵਣਜਾਰੇ ਸਿੱਖਾਂ ਦੇ ਨਾਲ ਵਾਰ-ਵਾਰ ਮਿਲਦੇ ਨੇ ਔਰ ਉਹਨਾਂ ਨੂੰ ਸਿੱਖੀ ਦੇ ਨਾਲ ਜੋੜਦੇ ਨੇ। ਸਿੱਖੀ ਦੇ ਨਾਲ ਇਹਨਾਂ ਨੇ ਜੋੜ ਕੇ ਉਹਨਾਂ ਨੂੰ ਗੁਰਦੁਆਰੇ ਜਾਣਾ ਲਾਤਾ। ਇਸ ਤੋਂ ਬਾਅਦ ਪਾਠ ਕਰਨ ਵਾਸਤੇ ਉਹਨਾਂ ਨੂੰ ਸਿਖਾ ਦਿੱਤਾ ਪਾਠ ਕਿਵੇਂ ਕਰਨਾ ਹੈ। ਤਾਂ ਇਹਨਾਂ ਵਾਸਤੇ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਆਓ ਤੁਹਾਨੂੰ ਇਹਨਾਂ ਦਾ ਇੱਕ ਛੋਟਾ ਜਿਹਾ ਵੀਡੀਓ ਦਿਖਾ ਦਿੰਦੇ ਹਾਂ।
ਦੀ ਮਦਦ।
हम खंडवा जिले से हैं और हमारा मन करा कि हम जाएं और अमृत छकें, गुरुद्वारे घूमें, दर्शन करें। हम पहले से ही गुरु के सिंह थे तो और भी हमने सोचा कि जाएं तो और भी अपन को पता चले, सब जगह देखें, घूमें फिरें, अमृत पान छक लें।
ਐਸਜੀਪੀਸੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ, ਇਹਨਾਂ ਨੇ ਅਮਿਤ ਸ਼ਾਹ ਨੂੰ ਵੰਗਾਰਿਆ ਹੈ ਔਰ ਅਮਿਤ ਸ਼ਾਹ ਦੀ ਨਿੰਦਾ ਕੀਤੀ ਹੈ। ਪਰਸੋਂ ਜਿਹੜਾ ਬਜਟ ਪਾਸ ਹੋਇਆ ਸੀ, ਉਸ ਬਜਟ ਦੇ ਨਾਲ ਨਾਲ ਇਹਨਾਂ ਨੇ ਅਮਿਤ ਸ਼ਾਹ ਦੀ ਵੀ ਨਿੰਦਾ ਕਰ ਦਿੱਤੀ। ਅਮਿਤ ਸ਼ਾਹ ਦੀ ਨਿੰਦਾ ਵਾਲਾ ਬਜਟ ਵੀ ਇੱਥੇ ਪਾਸ ਹੋ ਗਿਆ।
ਮੰਤਰੀ ਸ਼੍ਰੀ ਅਮਿਤ ਸ਼ਾਹ ਵੱਲੋਂ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਸੰਬੰਧੀ ਦਿੱਤੇ ਗਏ ਬਿਆਨ ਦੀ ਸਖਤ ਨਿਖੇਧੀ ਕਰਦਾ ਹੈ। ਸ਼੍ਰੀ ਅਮਿਤ ਸ਼ਾਹ ਵੱਲੋਂ ਆਪਣੇ ਬਿਆਨ ਵਿੱਚ ਇਹ ਕਹਿਣਾ ਕਿ ਪੰਜਾਬ ਵਿੱਚ ਕੁਝ ਲੋਕ ਭਿੰਡਰਾਂ ਵਾਲਾ ਬਣ ਰਹੇ ਹਨ ਅਤੇ ਅੱਜ ਅਸਾਮ ਦੀ ਜੇਲ੍ਹ ਵਿੱਚ ਬੈਠੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰ ਰਹੇ ਹਨ, ਉਹਨਾਂ ਦੀ ਸਿੱਖ ਵਿਰੋਧੀ ਮਾਨਸਿਕਤਾ ਦਾ
ਦੋਸਤੋ, ਹੁਣ ਤੁਹਾਨੂੰ ਇੱਕ ਹੋਰ ਵੱਡੀ ਖਬਰ ਦੱਸਦੇ ਹਾਂ। ਜੇ ਤੁਸੀਂ ਕੈਨੇਡਾ ਅਮਰੀਕਾ ਜਾਣ ਦੇ ਚਾਹਵਾਨ ਸੀਗੇ ਔਰ ਕੈਨੇਡਾ ਅਮਰੀਕਾ ਦੇ ਵਿੱਚ ਅੱਜਕੱਲ੍ਹ ਵੀਜ਼ੇ ਨਹੀਂ ਮਿਲਦੇ ਔਰ ਕੈਨੇਡਾ ਦੇ ਵਿੱਚ ਇਲੈਕਸ਼ਨ ਹੋਣ ਵਾਲੇ ਨੇ, ਆਸਟ੍ਰੇਲੀਆ ਦੇ ਵਿੱਚ ਵੀ ਇਲੈਕਸ਼ਨ ਹੋਣ ਵਾਲੇ ਨੇ, ਇਸ ਕਰਕੇ ਉੱਥੋਂ ਦਾ ਵੀਜ਼ਾ ਮਿਲਣਾ ਅੱਜ ਦੀ ਤਰੀਕ ਦੇ ਵਿੱਚ ਮੁਸ਼ਕਲ ਹੈ। ਪਰ ਇੱਥੇ ਹੀ ਨਿਊਜ਼ੀਲੈਂਡ ਸਰਕਾਰ ਨੇ ਇੱਕ ਨਵਾਂ ਐਲਾਨ ਕੀਤਾ ਹੈ। ਨਿਊਜ਼ੀਲੈਂਡ ਸਰਕਾਰ ਨੇ ਕਿਹਾ ਕਿ ਉਹਨਾਂ ਦੇ ਦੇਸ਼ ਦੇ ਵਿੱਚ ਤੁਸੀਂ ਆ ਸਕਦੇ ਜੇ, ਉਹਨਾਂ ਦੇ ਦੇਸ਼ ਦੇ ਵਿੱਚ ਆਉਣ ਵਾਲੇ ਸਟੂਡੈਂਟਸ ਨੂੰ, ਵਿਦਿਆਰਥੀਆਂ ਨੂੰ 10 ਲੱਖ ਰੁਪਏ ਦੀ ਸਕਾਲਰਸ਼ਿਪ ਮਿਲੂਗੀ ਔਰ ਇਸ ਦੇ ਨਾਲ ਨਾਲ 3 ਸਾਲ ਦਾ ਵਰਕ ਵੀਜ਼ਾ ਵੀ ਉਹਨਾਂ ਨੂੰ ਮਿਲੂਗਾ। ਹੁਣ ਤੁਹਾਨੂੰ ਆਪਾਂ ਐਲਨ ਮਸਕ ਦੀ ਅਤੇ ਟੈਸਲਾ ਗੱਡੀ ਦੀ ਖਬਰ ਦੱਸ ਦਿੰਦੇ ਹਾਂ। ਅਮਰੀਕਾ ਦੇ ਵਿੱਚ ਅੱਜ ਦੀ ਤਰੀਕ ਦੇ ਵਿੱਚ ਐਲਨ ਮਸਕ ਦਾ ਬਹੁਤ ਤੇਜ਼ੀ ਦੇ ਨਾਲ ਵਿਰੋਧ ਹੋ ਰਿਹਾ ਹੈ। ਐਲਨ ਮਸਕ ਦੀ ਕੰਪਨੀ ਹੈ ਐਕਸ ਟਵਿੱਟਰ ਔਰ ਦੂਸਰੇ ਪਾਸੇ ਐਲਨ ਮਸਕ ਕਾਰਾਂ ਵੀ ਬਣਾਉਂਦਾ ਹੈ। ਐਲਨ ਮਸਕ ਦੀ ਕਾਰਾਂ ਵਾਲੀ ਕੰਪਨੀ ਦਾ ਨਾਮ ਹੈ ਟੈਸਲਾ। ਟੈਸਲਾ ਦੇ ਸ਼ੇਅਰ ਅੱਜ ਦੀ ਤਰੀਕ ਦੇ ਵਿੱਚ ਬਹੁਤ ਜ਼ਿਆਦਾ ਨੀਚੇ ਡਿੱਗ ਚੁੱਕੇ ਨੇ। ਪਿਛਲੇ ਦਿਨੋਂ ਐਲਨ ਮਸਕ ਨੇ ਆਪਣੀ ਜਿਹੜੀ online social media platform X ਹੈ, ਉਸ ਨੂੰ ਵੀ ਵੇਚ ਦਿੱਤਾ ਹੈ। ਪਰ ਇਸ ਦੇ ਨਾਲ ਨਾਲ ਅਮਰੀਕਾ ਦੇ ਜਿਹੜੇ ਲੋਕ ਨੇ, ਉਹ ਸੜਕਾਂ ਤੇ ਇਸ ਕਰਕੇ ਉਤਰੇ ਨੇ ਕਿਉਂਕਿ ਜਿਹੜੀ ਟੈਸਲਾ ਕੰਪਨੀ ਹੈ, ਇੱਕ ਤਾਂ ਉਸ ਦੀ ਮਾਈਲੇਜ ਬਹੁਤ ਘੱਟ ਹੈ, ਟੈਸਲਾ ਦੀ ਕਾਰ ਹੈ ਉਹ ਬਹੁਤ ਜ਼ਿਆਦਾ ਮਹਿੰਗੀ ਹੈ ਔਰ ਹੁੰਡਈ ਦੀ ਕਾਰ ਉਸ ਤੋਂ ਕਈ ਗੁਣਾ ਸਸਤੀ ਹੈ। ਇਸ ਕਰਕੇ ਲੋਕ ਟੈਸਲਾ ਕੰਪਨੀ ਦੇ ਖਿਲਾਫ ਪ੍ਰੋਟੈਸਟ ਕਰ ਰਹੇ ਨੇ ਅਮਰੀਕਾ ਦੇ ਵਿੱਚ। ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਕਿੱਦਾਂ ਦੀ ਜਾਣਕਾਰੀ ਮਿਲੀ, ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਦੱਸਿਓ। ਇੱਕ ਲਾਈਕ, ਇੱਕ ਕਮੈਂਟ, ਇੱਕ ਸ਼ੇਅਰ ਜਰੂਰ ਕਰਿਓ। ਹੋ ਸਕੇ ਤਾਂ ਤੁਸੀਂ ਸਾਡੇ ਚੈਨਲ ਨੂੰ 40-50 ਰੁਪਏ ਦਾ ਇੱਕ ਸੁਪਰ thanks donate ਜਰੂਰ ਕਰ ਦਿਓ। ਮਿਲਾਂਗੇ ਨਵੇਂ ਵੀਡੀਓ, ਨਵੀਂ ਜਾਣਕਾਰੀ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।